ਪਾਣੀ ਭਾਜੀ ਬਹੁਤ ਵਧੀਆ ਪਾਣੀ ਹੈ, ਚੰਗਾ ਪੀਣ ਯੋਗ ਪਾਣੀ ਹੈ। ਕਿ ਪਿੰਡਾਂ 'ਚ ਪਾਣੀ ਸਾਰੇ ਖਰਾਬ ਹੋ ਚੁੱਕੇ ਆ, ਇਹਨਾਂ ਤੋਂ ਬਿਮਾਰੀਆਂ ਵੱਧ ਤੋਂ ਵੱਧ ਲੱਗ ਰਹੀਆਂ ਨੇ। ਇਸ ਕਰਕੇ ਪਾਣੀ ਸਾਫ਼ ਸੁਥਰਾ ਲੈ ਕੇ ਜਾਂਦੇ ਆ।
ਨੈਚੁਰਲੀ ਪਿਉਰੀਫਾਈਡ ਹੈ ਇਹ ਪਾਣੀ। ਮਤਲਬ RO ਦਾ ਤੇ ਚਲੋ ਜਿਵੇਂ ਆਪਾਂ ਫਿਲਟਰ ਤਾਂ ਕਰਦਾ ਹੀ ਕਰਦਾ, ਜਿਹੜੇ ਉਹਦੇ ਕੀਟਾਣੂ ਤਾਂ ਮਾਰਦਾ ਹੀ ਮਾਰਦਾ, ਜਿਹੜੇ ਜ਼ਰੂਰੀ ਤੱਤ ਹੁੰਦੇ ਨੇ ਉਹ ਵੀ ਮਾਰ ਦਿੰਦਾ ਹੈ। ਇਹ ਨੈਚੁਰਲੀ ਸਾਫ਼ ਪਾਣੀ ਹੈ, ਇਸ ਕਰਕੇ ਅਸੀਂ ਇਸ ਦੀ ਵਰਤੋਂ ਕਰਦੇ।
ਭਾਈ, ਇਹ ਪਾਣੀ ਜਿਹੜਾ ਵਾ ਬਹੁਤ ਵਧੀਆ ਵਾ, ਇਸ ਕਰਕੇ ਸਾਨੂੰ ਜਿੰਨੀਆਂ ਬਿਮਾਰੀਆਂ ਤੋਂ ਬਚਾਉਂਦਾ ਵਾ। ਇਸ ਕਰਕੇ ਇਹ ਪਾਣੀ ਅਸੀਂ ਘਰ ਵਿੱਚ ਲੈ ਜਾਂਦੇ ਹਾਂ ਬੋਤਲਾਂ ਭਰ ਕੇ, ਤੇ ਫਰਿੱਜ 'ਚ ਲਾਉਣ ਦੀ ਲੋੜ ਨਹੀਂ ਪੈਂਦੀ, ਠੰਡਾ ਪਾਣੀ ਆ।
ਫਿਰ ਰੋਜ਼ ਇਦਾਂ ਹੀ ਕਰਨੀ?
ਹਾਂਜੀ, ਇੱਦਾਂ ਭਰ ਕੇ ਲੈ ਜਾਈਦੇ ਆ, 2 ਹਫ਼ਤੇ ਲੰਘ ਜਾਂਦੇ ਜੀ।
ਤੁਸੀਂ ਦੇਖ ਰਹੇ ਹੋ Ludhiana Live. ਅੱਜ ਤੁਹਾਨੂੰ ਐਸੀ ਜਗ੍ਹਾ ਤੇ ਲੈ ਕੇ ਆਏ ਆ ਜਿੱਥੇ ਦੇਖ ਸਕਦੇ ਜੀ ਜਿਹੜਾ ਪਾਣੀ ਹੈ ਇੱਥੋਂ ਦਾ, ਲੋਕੀ ਪਾਣੀ ਜਿਹੜਾ ਪਿੰਡਾਂ 'ਚ ਲੈ ਕੇ ਜਾਂਦੇ ਆ। ਜਿਹੜੇ ਆਰਓ ਆ, ਆਰਓ ਵੀ ਨਹੀਂ ਪਿੰਡਾਂ 'ਚ ਲੱਗੇ ਤੇ ਉਹਨਾਂ ਨੇ ਜਿਹੜਾ ਇਹ ਨਲਕੇ ਦਾ ਪਾਣੀ ਲੈਂਦੇ ਆ। ਤੁਸੀਂ ਦੇਖ ਸਕਦੇ ਜੀ, ਜਿਹੜਾ ਪਾਣੀ ਲੈਣ ਆਉਂਦੇ ਇੱਥੇ ਲੋਕ ਆਪਣੇ ਡੋਣੇ ਲੈ ਕੇ ਆਉਂਦੇ, ਵਾਟਰ ਕੂਲਰ ਲੈ ਕੇ ਆਉਂਦੇ ਆ। ਪਰ ਪਾਣੀ ਇਹਨਾਂ ਨਾਲ ਗੱਲ ਵੀ ਕਰਾਂਗੇ ਵੀ ਇੱਥੋਂ ਦਾ ਪਾਣੀ ਕਿਉਂ ਐਡਾ ਵਧੀਆ ਪਾਣੀ ਹੈ, ਕਿਉਂ ਲੈਣ ਆਉਂਦੇ ਆ। ਭਾਜੀ, ਕੀ ਨਾਮ ਤੁਹਾਡਾ?
ਪ੍ਰਿਤਪਾਲ ਸਿੰਘ ਜੀ।
ਸਰ, ਕੀ ਨਾਮ ਪਿੰਡ ਦਾ ਇਹਦਾ?
ਇਹ ਪਿੰਡ ਰਿਆਲੀ ਕਲਾਂ ਜੀ।
ਸਰ, ਇਹ ਪਾਣੀ ਦੀ ਕੀ ਖਾਸੀਅਤ ਹੈ? ਤੁਸੀਂ ਗੱਡੀ
ਪਾਣੀ ਭਾਜੀ ਬਹੁਤ ਵਧੀਆ ਪਾਣੀ ਹੈ, ਚੰਗਾ ਪੀਣ ਯੋਗ ਪਾਣੀ ਹੈ। ਕਿ ਪਿੰਡਾਂ 'ਚ ਪਾਣੀ ਸਾਰੇ ਖਰਾਬ ਹੋ ਚੁੱਕੇ ਆ, ਇਹਨਾਂ ਤੋਂ ਬਿਮਾਰੀਆਂ ਵੱਧ ਤੋਂ ਵੱਧ ਲੱਗ ਰਹੀਆਂ ਨੇ। ਇਸ ਕਰਕੇ ਪਾਣੀ ਇਹ ਸਾਫ਼ ਸੁਥਰਾ ਲੈ ਕੇ ਜਾਂਦੇ ਆ।
ਸਰ, ਆਰਓ ਵੀ ਲੋਕਾਂ ਨੇ ਲਵਾਏ ਹੁੰਦੇ ਪਰ
ਨਹੀਂ ਸਰ, ਆਰਓ ਇਹਨੂੰ ਫੇਲ ਕਰਦਾ ਜੀ ਸਰ। ਇਹਦੇ ਕਿ ਸਾਰੇ ਕੀਟਾਣੂ ਸਭ ਕੁਝ, ਕੁਝ ਨਹੀਂ ਮਰਦਾ। ਉਹ ਤੁਹਾਨੂੰ ਪਤਾ ਆਰਓ ਵਾਲੇ ਦੇ ਸਾਰੇ ਕੀਟਾਣੂ ਮਰ ਜਾਂਦੇ, ਕਈ ਕੁਛ ਹੋ ਜਾਂਦਾ, ਪਰ ਇਹ ਪਾਣੀ ਨਾਲ ਤਾਂ ਪਾਣੀ ਇਹ ਕੀ ਕਹਿੰਦੇ ਨੇ ਬੰਬੇ ਦੇ ਦੁੱਧ ਵਰਗਾ ਰਿਆਲੀ ਦਾ ਪਾਣੀ।
ਇੱਕ ਦੇਖਿਆ ਸੀ ਪਿੱਛੇ ਪਾਲਮਪੁਰ 'ਚ ਵੀ ਇੱਕ ਪਾਣੀ ਸੀ ਜਿਹੜਾ ਲੋਕੀ ਲੈਣ ਜਾਂਦੇ ਸੀ।
ਹਾਂਜੀ।
ਇਹ ਪਾਣੀ
ਇਹ ਪਾਣੀ ਬਹੁਤ ਵਧੀਆ ਜੀ, ਸ਼ੁੱਧ ਪਾਣੀ ਹੈ।
ਕਿੰਨੇ ਕੁ ਪਿੰਡ ਆਉਂਦੇ ਇੱਥੇ ਪਾਣੀ ਲੈਣ?
ਇੱਥੋਂ ਤਕਰੀਬਨ ਅਲੱਗ-ਅਲੱਗ ਇਹਨੇ ਵੀ 7-8 ਪਿੰਡ ਲੱਗਦੇ ਜੀ। ਕੁਛ ਇੱਥੋਂ ਖੜਦੇ ਆ, ਕੁਛ ਉਹ ਜੰਗਲਾਂ ਵਾਲੀ ਨਹਿਰ ਤੋਂ ਖੜਦੇ, ਜਿਹੜੇ ਉਧਰਲੇ ਪਿੰਡ ਉਧਰ ਲੱਗਦੇ ਆ।
ਫਿਰ ਸਵੇਰੇ ਸ਼ਾਮ ਆਉਂਦੇ ਤੁਸੀਂ ਪਾਣੀ ਲੈਣ?
ਨਹੀਂ ਜੀ, ਇੱਕ ਟਾਈਮ ਹੀ ਲਾ ਜਾਈਏ ਤੇ ਇੱਕ ਦੋ ਦਿਨ ਲੰਘ ਜਾਂਦਾ।
ਫਿਰ ਡੋਣੇ ਭਰ ਕੇ ਲੈ ਜਾਂਦੇ?
ਉਹਨੇ ਭਰ ਕੇ ਲੈ ਜਾਂਦੇ ਜੀ, ਕੋਈ ਕੈਨ ਲੈ ਜਾਂਦਾ, ਕੋਈ ਡੋਣਾ ਲੈ ਜਾਂਦਾ।
ਦੇਖਿਆ ਤੁਸੀਂ ਗੱਡੀ 'ਚ ਆਏ ਨਾਲ ਆਪਣੇ ਪਰਿਵਾਰ ਦੇ?
ਬਿਲਕੁਲ ਬਿਲਕੁਲ ਜੀ, ਅਸੀਂ ਹੁਣ ਕਿਤੇ ਜਾ ਰਹੇ ਹਾਂ, ਅਸੀਂ ਉੱਥੇ ਵੀ ਆਪਣਾ ਇਹੋ ਪਾਣੀ ਲੈ ਕੇ ਜਾ ਰਹੇ ਹਾਂ ਕਿ ਚੰਗੇ ਪਾਣੀ ਦਾ ਤੁਹਾਨੂੰ ਪਤਾ ਚੰਗੀ ਚੀਜ਼ ਦਾ ਫਿਰ ਫਾਇਦਾ ਹੀ ਆ।
ਇੱਕ ਪਾਣੀ ਠੰਡਾ ਵੀ ਹੋਇਆ।
ਇੱਕ ਪਾਣੀ ਠੰਡਾ ਵੀ ਆ, ਠੰਡਾ ਬਰਫ਼ ਪਾਉਣ ਦੀ ਲੋੜ ਨਹੀਂ ਪੈਂਦੀ। ਤੇ ਦੂਜੀ ਗੱਲ ਇਹ ਆ ਵੀ ਖਰਾਬ ਪਾਣੀ ਪੀਤੇ ਤੁਹਾਨੂੰ ਪਤਾ ਨੁਕਸਾਨ, ਬਿਮਾਰੀਆਂ ਤਾਂ ਫਿਰ ਲੱਗਦੀਆਂ ਆ। ਤੇ ਬਿਮਾਰੀਆਂ ਤੋਂ ਬਚਣ ਵਾਸਤੇ ਚੰਗੇ ਪਾਣੀ ਦੀ ਵਰਤੋਂ ਕਰ ਰਹੇ ਹਾਂ ਜੀ।
ਇਹ ਦੇਖਿਆ ਤੁਸੀਂ, ਉਹਨਾਂ ਨੇ ਕਿਹਾ ਵੀ ਜਿਹੜਾ ਪਾਣੀ ਇੱਥੋਂ ਦਾ ਪਾਣੀ ਜਿਹੜਾ ਸ਼ੁੱਧ ਪਾਣੀ ਹੈ ਔਰ ਕਈ ਬਿਮਾਰੀਆਂ ਵੀ ਦੂਰ ਕਰਦਾ ਵਾ। ਆਪਾਂ ਗੱਲ ਵੀ ਕਰਦੇ ਹੋਰ ਭਾਜੀ ਨਾਲ। ਭਾਜੀ, ਕੀ ਨਾਮ ਤੁਹਾਡਾ?
ਚਰਨਜੀਤ ਸਿੰਘ ਜੀ।
ਸਰ, ਇਹ ਜਿਹੜਾ ਪਾਣੀ ਇੱਥੋਂ ਲੈਣ ਆਉਂਦੇ ਹੋ, ਕੀ ਖਾਸੀਅਤ ਹੈ ਉਹਦੇ ਵਿੱਚ?
ਜੀ, ਪਾਣੀ ਇਹਦੇ ਵਿੱਚ ਖਾਸੀਅਤ ਇਹ ਆ ਕਿ ਇਹ ਨੈਚੁਰਲੀ ਪਿਉਰੀਫਾਈਡ ਆ, ਨੈਚੁਰਲੀ ਪਿਉਰੀਫਾਈਡ ਆ ਇਹ ਪਾਣੀ। ਮਤਲਬ RO ਦਾ ਤੇ ਚਲੋ ਜਿਵੇਂ ਆਪਾਂ ਉਹ ਫਿਲਟਰ ਤਾਂ ਕਰਦਾ ਹੀ ਕਰਦਾ, ਜਿਹੜੇ ਉਹਦੇ ਕੀਟਾਣੂ ਤਾਂ ਮਾਰਦਾ ਹੀ ਮਾਰਦਾ, ਜਿਹੜੇ ਜ਼ਰੂਰੀ ਤੱਤ ਹੁੰਦੇ ਨੇ ਉਹ ਵੀ ਮਾਰ ਦਿੰਦਾ ਹੈ। ਇਹ ਨੈਚੁਰਲੀ ਸਾਫ਼ ਪਾਣੀ ਹੈ, ਇਸ ਕਰਕੇ ਅਸੀਂ ਇਸ ਦੀ ਵਰਤੋਂ ਕਰਦੇ।
ਸਰ, ਦੇਖਿਆ ਜਾਏ ਕਿੰਨੇ ਪਿੰਡਾਂ ਦੇ ਲੋਕ ਜਿਹੜੇ ਇੱਥੋਂ ਪਾਣੀ ਲੈ ਕੇ ਜਾਂਦੇ?
ਤਕਰੀਬਨ ਤਕਰੀਬਨ ਇਹਦੇ ਨਾਲ ਨਾਲ ਸਾਨੂੰ 4-5 ਪਿੰਡ ਲੱਗਦੇ ਜੇ।
ਤੇ ਚਾਰ ਪੰਜ ਪਿੰਡ ਹੀ ਇੱਥੋਂ ਲੈ ਕੇ ਜਾਂਦੇ। ਫਿਰ ਅੱਗੇ ਦੂਸਰੀ ਨਹਿਰ ਆ, ਹੋਰ ਵੀ ਜਿੱਥੇ ਵੀ ਤੁਸੀਂ ਇਹ ਏਰੀਏ ਦੇ ਵਿੱਚ ਜਿੱਥੇ ਵੀ ਨਹਿਰਾਂ ਦੇ ਕੋਲ ਜਾਓਗੇ, ਇੱਕ ਅੱਗੇ ਪੁਲ ਆ, ਉੱਥੇ ਵੀ ਜਾਓਗੇ, ਉੱਥੋਂ ਦੇ ਵੀ ਜਿੰਨੇ ਵੀ ਦੋ ਚਾਰ ਪਿੰਡ ਲੱਗਣਗੇ, ਉਹ ਸਾਰੇ ਪਾਣੀ ਨਹਿਰ ਤੋਂ ਹੀ ਖੜਦੇ। ਹਰ ਵੇਲੇ ਮਤਲਬ ਤੁਹਾਨੂੰ ਦੋ ਚਾਰ ਪਾਣੀ ਮਤਲਬ ਲੈਣ ਆਉਂਦੇ ਮਿਲ ਹੀ ਜਾਣਗੇ ਐਨੀ ਟਾਈਮ, ਤੁਸੀਂ ਜਦੋਂ ਵੀ ਪੂਰਾ ਦਿਨ ਦੇ ਵਿੱਚ ਇੱਧਰੋਂ ਦੀ ਲੰਘੋਗੇ।
ਪਾਣੀ ਵੀ ਠੰਡਾ ਹੁੰਦਾ ਹੈ ਕੋਈ?
ਪਾਣੀ ਬਿਲਕੁਲ ਠੰਡਾ, ਸਾਫ਼ ਪਾਣੀ।
ਇਹ ਸੁਣਿਆ ਤੁਸੀਂ ਪਿੰਡ ਵਾਸੀਆਂ ਨੇ, ਆਪਾਂ ਹੋਰ ਵੀ ਗੱਲ ਕਰਦੇ। ਤੁਸੀਂ ਦੇਖ ਸਕਦੇ ਜੀ ਆ ਭਾਜੀ ਆਏ ਦੇ ਆ, ਮੋਟਰਸਾਈਕਲ ਤੇ ਆਏ ਤੇ ਜਿਹੜਾ ਪਾਣੀ ਲੈਣ ਆਏ ਦੇ, ਹਰ ਛੋਟੀ ਤੋਂ ਛੋਟੀ ਬੋਤਲ, ਵੱਡੀ ਤੋਂ ਵੱਡੀ, ਔਰ can ਵੀ ਨਾਲ ਲੈ ਕੇ ਆਏ ਆ। ਆਪਾਂ ਇਹਨਾਂ ਨਾਲ ਗੱਲ ਵੀ ਕਰਦੇ ਆ। ਭਾਜੀ, ਕੀ ਨਾਮ ਤੁਹਾਡਾ?
ਸਿਕੰਦਰ ਸਿੰਘ ਜੀ।
ਸਰ, ਤੁਸੀਂ ਪਾਣੀ ਲੈਣ ਆਏ ਹੋ, ਬੜੀ ਭਾਰੀ ਮਾਤਰਾ 'ਚ ਆਏ ਹੋ ਪਾਣੀ ਲੈਣ, ਕੀ ਕਾਰਨ ਹੈ?
ਹਾਂਜੀ ਹਾਂਜੀ। ਭਾਈ, ਇਹ ਪਾਣੀ ਜਿਹੜਾ ਵਾ ਬਹੁਤ ਵਧੀਆ ਵਾ, ਇਸ ਕਰਕੇ ਸਾਨੂੰ ਜਿੰਨੀਆਂ ਬਿਮਾਰੀਆਂ ਤੋਂ ਬਚਾਉਂਦਾ ਵਾ। ਇਸ ਕਰਕੇ ਇਹ ਪਾਣੀ ਅਸੀਂ ਘਰ ਵਿੱਚ ਲੈ ਜਾਂਦੇ ਹਾਂ ਬੋਤਲਾਂ ਭਰ ਕੇ ਅਤੇ ਫਰਿੱਜ 'ਚ ਲਾਉਣ ਦੀ ਲੋੜ ਨਹੀਂ ਪੈਂਦੀ, ਠੰਡਾ ਪਾਣੀ ਹੈ।
ਤੇ ਰੋਜ਼ ਹੀ ਇਦਾਂ ਹੀ ਕੈਨੀਆਂ ਖੜਦੇ?
ਹਾਂਜੀ, ਇੱਦਾਂ ਭਰ ਕੇ ਲੈ ਜਾਈਦੇ ਆ, 2 ਹਫ਼ਤੇ ਲੰਘ ਜਾਂਦੇ ਜੀ।
2 ਹਫ਼ਤੇ ਲੰਘ ਜਾਂਦੇ ਹਨ।
ਹਾਂਜੀ।
ਛੋਟੀ ਤੋਂ ਛੋਟੀ ਬੋਤਲ ਵੀ ਦੇਖਿਆ ਤੁਹਾਡੇ ਕੋਲ ਲੈ ਕੇ ਜਾ ਰਹੇ ਤੁਸੀਂ ਪਾਣੀ।
ਛੋਟੀ ਛੋਟੀ ਬੋਤਲ ਇਹਦਾ ਇਹ ਕਿ ਪਾਣੀ ਜਿਹੜਾ ਵੇਸਟ ਨਹੀਂ ਹੁੰਦਾ। ਛੋਟੀ ਬੋਤਲ ਬੱਚਿਆਂ ਨੂੰ ਦੇਈਦੀ ਆ, ਉਹ ਜਿੰਨਾ ਕੁ ਉਹਨਾਂ ਪੀਣਾ ਉਨਾ ਕੁ ਉਹਨਾਂ ਪੀ ਲੈਣਾ ਵਾ। ਬਾਕੀ ਜਿਹੜਾ ਪਾਣੀ ਹੈ ਵੱਡੀਆਂ ਬੋਤਲਾਂ ਦਾ, ਉਹ ਸੇਵ ਰੱਖ ਲਈਦਾ।
ਦੇਖਿਆ ਜਾਏ ਤੇ ਪਾਣੀ ਜਿਹੜਾ ਮੈਂ ਜਦੋਂ ਦੀ ਸਪੀਕਰ ਲਾਇਆ ਸੀ ਅੱਗੇ, ਮੈਂ ਸਮਝਿਆ ਕਿ ਪਾਣੀ ਪਿੰਡਾਂ 'ਚ ਦੇਣ ਜਾਂਦੇ ਆਵਾਜ਼ ਮਾਰ ਕੇ ਤੁਸੀਂ।
ਤਿੰਨਾਂ ਪਿੰਡ, ਤਿੰਨਾਂ ਘਰਾਂ ਦਾ ਪਾਣੀ ਇਹੀ ਹੈ।
ਤੁਸੀਂ ਲੈ ਕੇ ਜਾਂਦੇ ਹੋ।
ਤਿੰਨਾਂ ਘਰਾਂ ਦਾ ਪਾਣੀ ਮੈਂ ਲੈ ਕੇ ਜਾਣਾ ਬਸ ਇਹ ਪੇਟੀ ਦੇ ਉੱਪਰ।
ਨਾਮ ਕੀ ਤੁਹਾਡਾ?
ਮੇਰਾ ਨਾਮ ਸਿਕੰਦਰ ਸਿੰਘ ਹੈ।
ਖਾਸੀਅਤ ਕੀ ਇੱਥੋਂ ਦੇ ਪਾਣੀ 'ਚ?
ਖਾਸੀਅਤ ਇਹੀ ਹੈ ਕਿ ਦੂਸਰਾ ਪਾਣੀ ਅਸੀਂ ਪੀਵਾਂਗੇ, ਉਹਦੇ ਨਾਲ ਸਾਡੇ ਪੇਟ ਦਰਦ ਹੋਣ ਲੱਗ ਪਊਗੀ, ਪੱਥਰੀ ਵਗੈਰਾ ਹੋਣ ਲੱਗ ਪਊਗੀ। ਇਹ ਪਾਣੀ ਦੇ ਨਾਲ ਕੋਈ ਪੱਥਰੀ ਨਹੀਂ, ਕੋਈ ਗੈਸ ਨਹੀਂ, ਕੋਈ ਪੇਟ ਦਰਦ ਨਹੀਂ ਹੁੰਦਾ।
ਇਹ ਦੇਖਿਆ ਤੁਸੀਂ, ਉਹਨਾਂ ਨੇ ਕਿਹਾ ਜਿਹੜਾ ਪਾਣੀ ਹੈ ਇੱਥੋਂ ਦਾ ਬਹੁਤ ਸ਼ੁੱਧ ਪਾਣੀ ਹੈ, ਇਹਦੇ ਨਾਲ ਕਈ ਬਿਮਾਰੀਆਂ ਵੀ ਦੂਰ ਹੁੰਦੀਆਂ। ਪਰ ਜਿਹੜੇ ਪਿੰਡਾਂ ਦੇ ਵਿੱਚ, ਇੱਥੇ ਪਿੰਡਾਂ ਦੇ ਵਿੱਚ ਆਰਓ ਨਹੀਂ ਲਵਾਏ ਦੇ, ਉਹ ਇੱਥੋਂ ਹੀ ਪਾਣੀ ਲੈ ਕੇ ਤੇ ਘਰ ਖੜਦੇ ਨੇ। ਮੈਂ ਬਟਾਲਾ ਤੋਂ ਵਿੱਕੀ ਮਲਿਕ, Ludhiana live.